ਹਰ ਖਬਰ ਤੁਹਾਡੇ ਤੱਕ, ਤੁਸੀਂ ਦੇਖ ਰਹੇ ਹੋ ਕੈਰੇ ਲਾਈਵ ਨਿਊਜ਼ ਪੰਜਾਬ।
ਪਿਛਲੇ ਕਈ ਦਿਨਾਂ ਤੋਂ ਕਰੋਨਾ ਮਹਾਮਾਰੀ ਨੇ ਆਪਣਾ ਜਾਲ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਵਿਛਾ ਰੱਖਿਆ ਹੈ। ਪੰਜਾਬ ਦੇ ਹਰੇਕ ਜ਼ਿਲ੍ਹੇ ਦੇ ਵਿੱਚ ਮੌਤਾਂ ਦੀ ਦਰ ਲਗਭਗ ਪਹਿਲਾਂ ਨਾਲੋਂ ਕਈ ਗੁਣਾ ਵੱਧ ਦਰਜ ਕੀਤੀ ਜਾ ਰਹੀ ਹੈ। ਉੱਥੇ ਹੀ ਕਰੋਨਾ ਮਹਾਮਾਰੀ ਦੇ ਨਾਲ ਇੱਕ ਮਹਾਮਾਰੀ ਬੀਤੇ ਦਿਨ ਇੱਕ ਹੋਰ ਐਲਾਨੀ ਗਈ ਹੈ, ਬਲੈਕ ਫੰਗਸ, ਜਿਹੜੀ ਕਿ ਦੂਸਰੀ ਮਹਾਮਾਰੀ ਦੇ ਰੂਪ ਦੇ ਵਿੱਚ ਐਲਾਨੀ ਗਈ ਹੈ ਪੰਜਾਬ ਦੇ ਵਿੱਚ। ਪੰਜਾਬ ਦੇ ਹਰੇਕ ਜ਼ਿਲ੍ਹੇ ਦੇ ਵਿੱਚ ਮੌਤਾਂ ਦੀ ਦਰ ਵਧਦੀ ਹੋਈ ਕਰੋਨਾ ਮਹਾਮਾਰੀ ਨੂੰ ਲੈ ਕੇ ਜੋ ਪ੍ਰਸ਼ਾਸਨ ਕੰਨੀਓਂ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਨੇ, ਉਹਨਾਂ ਦੀਆਂ ਵੀ ਧੱਜੀਆਂ ਉੱਡਦੀਆਂ ਨਜ਼ਰ ਆ ਰਹੀਆਂ ਨੇ। ਲੋਕਡਾਊਨ ਤੋਂ ਲੋਕ ਬੇਖਬਰ ਨੇ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਮਾਜਿਕ ਦੂਰੀ ਦਾ ਖਿਆਲ ਵੀ ਨਹੀਂ ਰੱਖਿਆ ਜਾਂਦਾ, ਮਾਸਕ ਵੀ ਲੋਕ ਅੱਜ ਕੱਲ੍ਹ ਨਹੀਂ ਪਹਿਨ ਰਹੇ ਔਰ ਉਸ ਦੇ ਨਾਲ ਇੱਕ ਬਹੁਤ ਵੱਡੀ ਸਮੱਸਿਆ ਜਿਹੜੀ ਕਿ ਪੂਰੇ ਪੰਜਾਬ ਭਰ ਦੇ ਵਿੱਚ ਪੈਦਾ ਹੋਈ ਹੈ, ਉਹੀ ਇੱਕ ਸਮੱਸਿਆ ਬਰਨਾਲਾ ਦੇ ਵਿੱਚ ਵੀ ਦੇਖਣ ਨੂੰ ਮਿਲ ਰਹੀ ਹੈ। ਆ ਤੁਸੀਂ ਦੇਖ ਰਹੇ ਹੋ ਕੂੜੇ ਦੇ ਗੰਦਗੀ ਦੇ ਢੇਰ ਜਿਹੜੇ ਬਰਨਾਲਾ ਸ਼ਹਿਰ ਦੇ ਹਰੇਕ ਖੂੰਜੇ ਦੇ ਵਿੱਚ, ਹਰੇਕ ਬਾਜ਼ਾਰ ਦੇ ਵਿੱਚ, ਹਰੇਕ ਮੁਹੱਲੇ 'ਚ, ਹਰੇਕ ਗਲੀ ਦੇ ਵਿੱਚ ਦੇਖਣ ਨੂੰ ਮਿਲ ਰਹੇ ਨੇ। ਸਵਾਈ ਸਫਾਈ ਸੇਵਕਾਂ ਦੀ ਹੜਤਾਲ, ਮੰਗਾਂ ਨੂੰ ਲੈ ਕੇ ਉਹਨਾਂ ਵੱਲੋਂ ਅਣੇ ਅਣਮਿੱਥੇ ਸਮੇਂ ਲਈ ਹੜਤਾਲ ਹੈ ਜਿਹੜੀ ਕੀਤੀ ਗਈ ਹੈ। ਸਫਾਈ ਨਾ ਹੋਣ ਦੀ ਵਜ੍ਹਾ ਨਾਲ ਇਹ ਕੂੜਾ ਹੈ ਜਿਹੜਾ ਸ਼ਹਿਰ ਦੀ ਕੱਲੀ ਕੱਲੀ ਗਲੀ ਦੇ ਵਿੱਚ, ਕੱਲੇ ਕੱਲੇ ਚੌਰਾਹੇ ਦੇ ਵਿੱਚ ਇਦਾਂ ਹੀ ਪਿਆ ਹੈ। ਉਹ ਇੱਕ ਵੱਡਾ ਸਵਾਲ ਖੜਾ ਹੁੰਦਾ ਹੈ, ਲੋਕ ਵੀ ਇਸ ਚੀਜ਼ ਦੇ ਵਿੱਚ ਸਾਥ ਨਹੀਂ ਦੇ ਰਹੇ। ਅਗਰ ਆਪਣੇ ਘਰ ਦੇ ਕੂੜੇ ਨੂੰ ਮੈਨੇਜ ਕੀਤਾ ਜਾਵੇ, ਉਸ ਦੀ ਸੰਭਾਲ ਕੀਤੀ ਜਾਵੇ, ਗਿੱਲੇ ਸੁੱਕੇ ਕੂੜੇ ਨੂੰ ਅੱਡ ਰੱਖਿਆ ਜਾਵੇ, ਹਰੇਕ ਘਰ ਦੇ ਵੱਲੋਂ ਆਪਣੇ ਕੂੜੇ ਦੀ ਸੰਭਾਲ ਅਗਰ ਕੀਤੀ ਜਾਵੇ ਤਾਂ ਇਸ ਤਰ੍ਹਾਂ ਦਾ ਜਿਹੜਾ ਦ੍ਰਿਸ਼ ਹੈ, ਮਹਾਮਾਰੀ ਹੋਰ ਵੀ ਪਣਪ ਸਕਦੀ ਹੈ, ਲੋਕਾਂ ਨੂੰ ਬਿਮਾਰੀਆਂ ਲੱਗ ਸਕਦੀਆਂ ਨੇ, ਜਿਨ੍ਹਾਂ ਦਾ ਬਚਾਅ ਹੈ ਜਿਹੜਾ ਕੀਤਾ ਜਾ ਸਕਦਾ ਹੈ। ਇਹ ਵੱਡਾ ਸਵਾਲ ਲੋਕਾਂ ਤੇ ਵੀ ਖੜਾ ਹੁੰਦਾ ਹੈ। ਇੱਕ ਸਟ੍ਰਾਈਕ ਦੇ ਚੱਲਦੇ, ਸਫਾਈ ਸੇਵਕਾਂ ਦੀ ਸਟ੍ਰਾਈਕ ਦੇ ਚੱਲਦੇ ਲੋਕ ਆਪਣੇ ਕੂੜੇ ਦੀ ਸੰਭਾਲ ਹੈ ਜਿਹੜੀ ਕਰ ਸਕਦੇ ਨੇ, ਪਰ ਉਹ ਨਹੀਂ ਕਰ ਰਹੇ। ਉਸ ਦੇ ਨਾਲ ਹੀ ਜੋ ਮਿਊਨਿਸਪਲ ਕਾਉਂਸਲਰ ਨੇ, ਅਹੁਦੇਦਾਰ ਨੇ, ਪ੍ਰਧਾਨਗੀਆਂ ਜਿਨ੍ਹਾਂ ਨੇ ਲਿੱਤੀਆਂ ਨੇ, ਉਹ ਵੀ ਸਫਾਈ ਸੇਵਕਾਂ ਦੀਆਂ ਮੰਗਾਂ ਕਿਉਂ ਨਹੀਂ ਮੰਨ ਰਹੇ? ਇਹ ਵੀ ਇੱਕ ਵੱਡਾ ਸਵਾਲ ਸਾਡੇ ਸਾਹਮਣੇ ਬਣ ਕੇ ਖੜਾ ਹੁੰਦਾ ਹੈ। ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਬਰਨਾਲੇ ਦੀ ਹਰੇਕ ਗਲੀ ਕੂਚੇ ਦਾ ਉਹ ਦ੍ਰਿਸ਼ ਜਿੱਥੇ ਗੰਦਗੀ ਆਪਣੇ ਪੈਰ ਪਸਾਰ ਰਹੀ ਹੈ, ਕਰੋਨਾ ਮਹਾਮਾਰੀ ਲੋਕਾਂ ਦੀ ਜਾਨ ਲੈ ਰਹੀ ਹੈ ਤੇ ਉੱਤੋਂ ਇਹੋ ਜਿਹਾ ਦ੍ਰਿਸ਼ ਹੈ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ।
ਹੁਣ ਬਰਨਾਲਾ ਦੇ ਐਸਡੀ ਕਾਲਜ ਦੇ ਬਿਲਕੁਲ ਸਾਹਮਣੇ ਤੁਸੀਂ ਦੇਖ ਰਹੇ ਹੋ ਇਹ ਗੰਦਗੀ ਦਾ ਐਡਾ ਵੱਡਾ ਢੇਰ, ਜਿਹੜਾ ਕਿ ਸਿੱਧਾ ਸਿੱਧਾ ਬਿਮਾਰੀਆਂ ਨੂੰ ਨਿਯੋਤਾ ਹੈ। ਕਰੋਨਾ ਮਹਾਮਾਰੀ ਦੇ ਵਿੱਚ ਹੋਰ ਵੀ ਕਈ ਬਿਮਾਰੀਆਂ ਨੇ ਜਿਹੜੀਆਂ ਇਸ ਗੰਦਗੀ ਤੋਂ ਪਣਪ ਸਕਦੀਆਂ ਨੇ। ਔਰ ਦੀਵਾਰ ਤੇ ਇੱਕ ਬਹੁਤ ਸੋਹਣੀ ਗੱਲ ਲਿਖੀ ਹੋਈ ਹੈ, ਧਰਤੀ ਮਾਤਾ ਕਰੇ ਪੁਕਾਰ, ਆਲੇ ਦੁਆਲੇ ਦਾ ਕਰੋ ਸੁਧਾਰ, ਵੱਲੋਂ ਨਗਰ ਕੌਂਸਲ ਬਰਨਾਲਾ। ਹੁਣ ਇਦੋਂ ਵੱਧ ਆਪਾਂ ਕੀ ਕਹਿ ਸਕਦੇ ਹਾਂ? ਤੇ ਨਗਰ ਕੌਂਸਲ ਦਾ ਜਿਹੜਾ ਹਾਲ ਹੈ ਉਹ ਤੁਹਾਡੇ ਸਾਹਮਣੇ ਹੈ, ਨਜ਼ਰ ਆ ਰਿਹਾ ਹੈ। ਅਣਮਿੱਥੇ ਸਮੇਂ ਲਈ ਚੱਲ ਰਹੀ ਹੜਤਾਲ ਜੋ ਸਫਾਈ ਕਰਮਚਾਰੀਆਂ ਵੱਲੋਂ ਕੀਤੀ ਗਈ ਹੈ ਨਗਰ ਕੌਂਸਲ ਦੇ ਅੱਗੇ, ਉਹਨਾਂ ਨੇ ਆਪਣੀਆਂ ਕੁਝ ਸ਼ਰਤਾਂ ਰੱਖੀਆਂ ਗਈਆਂ ਨੇ ਜਿਹੜੀਆਂ ਕਿ ਜਿਸ ਕਰਕੇ ਇਹ ਹੜਤਾਲ ਹੈ ਚੱਲ ਰਹੀ ਹੈ ਅਣਮਿੱਥੇ ਸਮੇਂ ਲਈ। ਇੱਕ ਵੱਡਾ ਸਵਾਲ ਸਾਡੇ ਸਾਹਮਣੇ ਖੜਾ ਹੁੰਦਾ ਹੈ, ਇਹ ਸਫਾਈ ਕਰਮਚਾਰੀਆਂ ਦੀਆਂ ਜੋ ਸ਼ਰਤਾਂ ਨੇ, ਇਹੋ ਜਿਹੀਆਂ ਕਿਹੜੀਆਂ ਸ਼ਰਤਾਂ ਨੇ ਜਿਹੜੀਆਂ ਕਿ ਮੰਨੀਆਂ ਨਹੀਂ ਜਾ ਰਹੀਆਂ? ਇਹੋ ਜਿਹੀਆਂ ਸ਼ਰਤਾਂ ਕਿਉਂ ਰੱਖੀਆਂ ਗਈਆਂ ਜਿਹੜੀਆਂ ਮੰਨਣ ਦੇ ਕਾਬਿਲ ਨਹੀਂ ਹੈਗੀਆਂ, ਜਾਂ ਕਿਉਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਸਿਆਸੀ ਰੰਗ ਦਿੱਤਾ ਜਾ ਰਿਹਾ ਹੈ? ਹੁਣ ਦੇਖਣਾ ਇਹ ਹੋਵੇਗਾ ਕਿ ਕਿੰਨੀ ਜਲਦੀ ਇਹ ਹੜਤਾਲ ਹੈ ਜਿਹੜੀ ਸਫਾਈ ਕਰਮਚਾਰੀਆਂ ਦੀ ਖਤਮ ਹੁੰਦੀ ਹੈ ਤੇ ਕਦੋਂ ਇਸ ਸ਼ਹਿਰ ਦਾ ਸਫਾਇਆ ਹੈ ਜਿਹੜਾ ਉਹ ਹੁੰਦਾ ਹੈ, ਇਹ ਗੰਦਗੀ ਦੇ ਢੇਰ ਨੇ ਜਿਹੜੇ ਉਹ ਚੱਕੇ ਜਾਂਦੇ ਨੇ। ਮੈਂ ਹੇਮੰਤ ਮਿੱਤਲ ਕਹਿ ਰਿਹਾ, ਲਾਈਵ ਨਿਊਜ਼ ਪੰਜਾਬ।